ਪੰਜਾਬ ਦੇ ਕਈ ਇਲਾਕੇ ਹੜ੍ਹਾਂ ਦੀ ਮਾਰ ਹੇਠਾਂ ਨੇ ਤੇ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਸਹਾਇਤਾ ਦੇ ਲਈ ਵੀ ਲੋਕ ਜਿਹੜੇ ਨੇ ਉਹ ਲਗਾਤਾਰ ਅੱਗੇ ਆ ਰਹੇ ਨੇ। ਭਾਵੇਂ ਧਾਰਮਿਕ ਸੰਸਥਾਵਾਂ ਹੋਣ, ਸਮਾਜ ਸੇਵੀ ਸੰਸਥਾਵਾਂ ਹੋਣ, ਖੇਡ ਕਲੱਬ ਹੋਣ ਜਾਂ ਰਾਜਨੀਤਿਕ ਆਗੂ ਹੋਣ, ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਵੀ ਅੱਗੇ ਆ ਰਹੇ ਨੇ। ਅਸੀਂ ਖੜੇ ਹਾਂ ਰੋਪੜ ਦੇ ਗੁਰਦੁਆਰਾ ਹੈੱਡ ਦਰਬਾਰ ਵਿਖੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਧਾਰਮਿਕ ਆਗੂ ਹੋਣ, ਸਮਾਜਿਕ ਆਗੂ ਹੋਣ ਜਾਂ ਰਾਜਨੀਤਿਕ ਆਗੂ ਹੋਣ ਜਾਂ ਖੇਡ ਕਲੱਬਾਂ ਨਾਲ ਜੁੜੇ ਆਗੂ ਹੋਣ, ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਤੇ ਸਾਰਿਆਂ ਨੇ ਰਲ ਮਿਲ ਕੇ ਇੱਕ ਵੱਡਾ ਉਪਰਾਲਾ ਕੀਤਾ। ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹੜ੍ਹ ਪੀੜਤ ਲੋਕਾਂ ਦੇ ਲਈ ਰਾਹਤ ਸਮੱਗਰੀ ਜਿਹੜੀ ਜੁਟਾਈ ਹੈ। ਮੇਰੇ ਨਾਲ ਅਮਰਜੀਤ ਸਿੰਘ ਭੁੱਲਰ ਨੇ, ਸ਼ੇਰੇ ਪੰਜਾਬ ਸਪੋਰਟਸ ਕਲੱਬ ਦੇ ਪ੍ਰਧਾਨ ਨੇ। ਚੱਕੀ ਲੱਗਦਾ ਭੁੱਲਰ ਸਾਹਿਬ, ਐਤਕੀ ਜਿਹੜੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਕਿਸ ਤਰ੍ਹਾਂ ਦੀਆਂ ਜ਼ਰੂਰਤਾਂ ਤੁਹਾਨੂੰ ਉੱਥੇ ਸਮਝ ਆਈਆਂ ਔਰ ਕਿਹੜੀ ਕਿਹੜੀਆਂ ਜਿਹੜੀਆਂ ਚੀਜ਼ਾਂ ਨੇ ਖਾਸ ਤੌਰ ਦੇ ਉੱਤੇ ਇਸ ਰਾਹਤ ਸਮੱਗਰੀ ਦੇ ਵਿੱਚ ਹੈਗੀਆਂ ਨੇ?
ਦੇਖੋ, ਪਹਿਲਾਂ ਤਾਂ ਸਾਡਾ ਜਿਹੜਾ ਗੁਰੂ ਸਾਹਿਬਾਨ ਦਾ ਸਿਧਾਂਤ ਆ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਉਹ ਉਹ ਸਿਧਾਂਤ ਤੇ ਚੱਲਦੇ ਹੋਏ ਅੱਜ ਅਸੀਂ ਸੰਤ ਬਾਬਾ ਅਵਤਾਰ ਸਿੰਘ ਜੀ ਅਤੇ ਸੰਤ ਬਾਬਾ ਅਮਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਅਸੀਂ ਉੱਥੇ ਜਾ ਰਹੇ ਹਾਂ। ਗੱਲ ਆਈ ਜ਼ਰੂਰਤ ਦੀ, ਨਸੈਸਰੀ ਦੀ, ਅਸੀਂ ਉੱਥੇ ਪਤਾ ਕੀਤਾ ਕਿ ਕਿ ਪਸ਼ੂਆਂ ਦੇ ਜਿਵੇਂ ਪਾਣੀ 'ਚ ਖੜ੍ਹਨ ਕਰਕੇ ਪੈਰ ਗਲ ਰਹੇ ਆ, ਸਕਿੰਨ ਦੀ ਬਿਮਾਰੀ ਆ ਰਹੀ ਆ। ਉਹ ਅਸੀਂ ਵੈਟਰਨਰੀ ਡਾਕਟਰ ਨਾਲ ਐਡਵਾਈਜ਼ ਲੈ ਕੇ ਉਹਨਾਂ ਦੀ ਮੈਡੀਕਲ ਕਿੱਟ ਤਿਆਰ ਕੀਤੀ ਤੇ ਡਾਕਟਰ ਸਾਹਿਬ ਵੀ ਅੱਜ ਸਾਡੇ ਨਾਲ ਆ ਵੈਟਰਨਰੀ ਟੀਮ ਦੇ। ਇਸੇ ਤਰ੍ਹਾਂ ਜਿਹੜੇ ਬੰਦਿਆਂ ਦੇ ਵਿੱਚ ਸਕਿੰਨ ਦੀ, ਡਾਇਰੀਏ ਦੀ, ਹੋਰ ਬੜੀਆਂ ਬਿਮਾਰੀਆਂ ਉੱਥੇ ਫੈਲੀਆਂ, ਉਹਨਾਂ ਦੀ ਮੈਡੀਸਨ ਕਰਕੇ ਬੰਦਿਆਂ ਦੀਆਂ ਕਿੱਟਾਂ ਤਿਆਰ ਕੀਤੀਆਂ ਗਈਆਂ ਮੈਡੀਸਨ ਦੀਆਂ। ਸਭ ਤੋਂ ਵੱਡੀ ਪ੍ਰੋਬਲਮ ਸਾਡੀਆਂ ਭੈਣਾਂ ਨੂੰ ਆ ਰਹੀ ਸੀ ਸੈਂਟਰੀ ਪੈਡ, ਕਿਉਂਕਿ ਕੋਈ ਵੀ ਨਹੀਂ ਲਿਜਾ ਰਹੀ ਸੀ ਸੰਸਥਾ, ਤੇ ਅਸੀਂ ਅੱਜ ਦਸ ਹਜ਼ਾਰ ਦੇ ਕਰੀਬ ਸੈਂਟਰੀ ਪੈਡ ਵੀ ਉੱਥੇ ਲੈ ਕੇ ਜਾ ਰਹੇ ਹਾਂ। ਇਸ ਤੋਂ ਇਲਾਵਾ ਪੀਣ ਵਾਲਾ ਪਾਣੀ ਆ, ਬਾਕੀ ਬਾਬਾ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਸਾਰਾ ਇਹ ਕਾਫਲਾ ਜਾ ਰਿਹਾ, ਉਹਦੇ 'ਚ ਹੋਰ ਘਰੇਲੂ ਰਾਸ਼ਨ ਵੀ ਆ ਤੇ ਜੋ ਵੀ ਅੱਗੇ ਨੂੰ ਨਸੈਸਰੀ ਹੋਊਗੀ, ਬੀਜ, ਦਵਾਈਆਂ, ਡੀਜ਼ਲ, ਉਹ ਵੀ ਇਸ ਬਾਬਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਫੇਰ ਲੈ ਕੇ ਜਾਵਾਂਗੇ।
ਬਿਲਕੁਲ, ਮੇਰੇ ਨਾਲ ਸੰਤ ਬਾਬਾ ਅਵਤਾਰ ਸਿੰਘ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਕਾਰਜ ਜਿਹੜਾ ਚੱਲ ਰਿਹਾ। ਬਾਬਾ ਜੀ ਦੇ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਕੀ ਲੱਗਦਾ, ਪਿਛਲੀ ਵਾਰ ਅਠਾਰਾਂ ਟਰੱਕ ਭੇਜੇ ਸੀ, ਐਤਕੀ ਜਿਹੜੇ ਪਿਛਲੀ ਵਾਰ ਬਾਰਾਂ ਟਰੱਕ ਭੇਜੇ ਸੀ, ਐਤਕੀ ਅਠਾਰਾਂ ਹੋ ਗਏ, ਹੋਰ ਵੀ ਰਾਹਤ ਸਮੱਗਰੀ ਵੱਡੀ ਗਿਣਤੀ ਦੇ ਵਿੱਚ ਜਾ ਰਹੀ ਹੈ। ਕਿੱਦਾਂ ਦੀਆਂ ਜ਼ਰੂਰਤਾਂ ਉੱਥੋਂ ਜਿਹੜੀਆਂ ਤੁਹਾਡੇ ਕੋਲ ਪਹੁੰਚ ਰਹੀਆਂ ਨੇ ਤੇ ਉਸ ਹਿਸਾਬ ਦੇ ਨਾਲ ਕਿਸ ਤਰ੍ਹਾਂ ਸਾਰਾ ਜਿਹੜਾ ਇਹ ਸੇਵਾ ਜਿਹੜੀ ਆ ਉਹ ਕਰ ਰਹੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਸੰਤ ਬਾਬਾ ਅਮਰਜੀਤ ਸਿੰਘ ਵੱਲੋਂ ਤੁਹਾਡਾ PTC News ਦਾ ਤੇ ਹੋਰ ਚੈਨਲਾਂ ਦਾ ਧੰਨਵਾਦੀ ਹਾਂ ਤੇ ਸਿੱਖ ਸੰਗਤਾਂ ਦਾ ਧੰਨਵਾਦੀ ਜਿਨ੍ਹਾਂ ਨੇ ਪਹਿਲਾਂ ਉੱਦਮ ਕਰਕੇ ਬਾਰਾਂ ਟਰੱਕਾਂ ਦੀ ਤਿਆਰੀ ਕੀਤੀ। ਫੇਰ ਧੰਨਵਾਦੀ ਜਿਨ੍ਹਾਂ ਨੇ ਹੁਣ ਥੋੜ੍ਹੇ ਸਮੇਂ ਦੇ ਵਿੱਚ, ਪਹਿਲੀ ਤੋਂ ਅੱਜ ਸਮਝ ਵੀ ਛੇ ਤਰੀਕ ਆ, ਪੰਜ ਦਿਨ ਦੇ ਵਿੱਚ ਵਿੱਚ ਫੇਰ ਅਠਾਰਾਂ ਟਰੱਕ ਤਿਆਰ ਕਰਕੇ ਉਹਨਾਂ ਲੋੜਵੰਦਾਂ ਲਈ ਭੇਜਣ ਦੇ ਲਈ ਤਿਆਰੀ ਕੀਤੀ ਆ। ਸੋ ਉੱਥੇ ਤੁਹਾਨੂੰ ਪਤਾ ਵੀ ਜਿਹੜਾ ਪਸ਼ੂ ਧਨ ਆ ਬੇਜ਼ਬਾਨ ਆ, ਬੰਦਾ ਤਾਂ ਦੇਖੋ ਆ ਵੀ ਇੱਕ ਵਾਰ ਰੋਟੀ ਕਿਤੇ ਮੰਗ ਕੇ ਵੀ ਹੋਰ ਜਗ੍ਹਾ ਵੀ ਖਾ ਸਕਦਾ, ਤੁਰ ਕੇ ਵੀ ਕਿਤੇ ਜਾ ਸਕਦਾ, ਪਰ ਜਿਹੜਾ ਪਸ਼ੂ ਆ ਉਹ ਬੰਨ੍ਹਿਆ ਵਾ, ਉਹਨੂੰ ਚਾਰੇ ਦੀ ਲੋੜ ਆ। ਇਹ ਜਿਹੜਾ ਚਾਰਾ ਹੈ ਇਹ ਐਸੀ ਇੱਕ ਚੀਜ਼ ਆ ਵੀ ਇਹਨੂੰ ਨਾ ਤਾਂ ਤੂੜੀ ਦੀ ਲੋੜ ਆ, ਨਾ ਵੰਡ ਦੀ ਲੋੜ ਆ ਇਹਨੂੰ। ਫਿਰ ਇਹਨੂੰ ਚਾਹੇ ਪਾਣੀ ਵਿੱਚ ਵੀ ਰੱਖ ਦਿਉ, ਕਿਤੇ ਰੱਖ ਦਿਉ, ਇਹ ਖਰਾਬ ਨਹੀਂ ਹੁੰਦਾ। ਇਸ ਕਰਕੇ ਅਸੀਂ ਇਹ ਲੋਕ ਚੁਣੇ ਆ। ਇੱਕ ਇਹ ਮਹਿੰਗਾ ਪਦਾਰਥ ਆ, ਇੱਕ ਮੁੱਲ ਵਿੱਚ ਵੀ ਮਹਿੰਗਾ, ਇੱਕ ਲਿਜਾਣ ਵਿੱਚ ਵੀ ਮਹਿੰਗਾ। ਦਸ ਹਜ਼ਾਰ ਦਾ ਇੱਕ ਗੱਡੀ ਤੇਲ ਖਾ ਜਾਂਦੀ ਹੈ ਇੱਥੋਂ, ਅਤੇ ਬਾਕੀ ਪੰਡਾਂ ਵੀ ਮਹਿੰਗੀਆਂ। ਇਸ ਕਰਕੇ ਇਹਨੂੰ ਫਿਰ ਜਿਹੜੇ ਪਿੰਡਾਂ ਵਾਲੇ, ਦੇਖੋ ਪਿੰਡਾਂ ਵਾਲਿਆਂ ਕੋਲ ਥੋੜ੍ਹੀ ਹੁੰਦੀ ਆ, ਕਿਸੇ ਕੋਲ ਲੱਖ ਰੁਪਈਆ ਹੁੰਦਾ, ਕਿਸੇ ਕੋਲ ਸਵਾ ਲੱਖ ਹੁੰਦਾ, ਕੋਈ ਪੰਜਾਹ ਹਜ਼ਾਰ ਹੁੰਦਾ, ਉਹਦਾ ਥੋੜ੍ਹਾ ਥੋੜ੍ਹਾ ਪਾਣੀ ਲੈ ਜਾਂਦੇ, ਹੋਰ ਚੀਜ਼ਾਂ ਚੀਜ਼ਾਂ ਲੈ ਜਾਂਦੇ ਆ। ਉਹਦੇ ਨਾਲ ਕੋਈ ਬਹੁਤਾ ਨਹੀਂ, ਉਹ ਨੇੜੇ ਨੇੜੇ ਦੇ ਕੇ ਆ ਜਾਂਦੇ ਜਿਹੜੇ ਦੂਰ ਵਾਲੇ ਹੁੰਦੇ ਆ। ਇਸ ਕਰਕੇ ਅਸੀਂ ਇਹ ਚੁਣਿਆ। ਸੋ ਸਾਰੀਆਂ ਸੰਸਥਾਵਾਂ ਰਲ ਕੇ ਕਰ ਰਿਹਾ, ਮੈਂ ਇਕੱਲਾ ਕੁਛ ਨਹੀਂ ਕਰ ਰਿਹਾ, ਨਾ ਇਕੱਲਾ ਬੰਦਾ ਕੁਛ ਕਰ ਸਕਦਾ, ਇਕੱਲਾ ਬੰਦਾ ਅੱਜ ਕੱਲ੍ਹ ਤੁਰ ਨਹੀਂ ਸਕਦਾ ਕਿਸੇ ਸੜਕ 'ਤੇ। ਇਸ ਕਰਕੇ ਸਾਰੀਆਂ ਸੰਸਥਾਵਾਂ, ਸਾਰੇ ਸੰਤ ਮਹਾਤਮਾ, ਸਾਰੀ ਸੰਗਤ ਰਲ ਕੇ, ਭਾਵੇਂ ਕੋਈ ਗਰੀਬ ਕਿਸੇ ਨੇ ਇੱਕ ਰੁਪਈਆ ਦਿੱਤਾ, ਭਾਵੇਂ ਕਿਸੇ ਨੇ ਦਸ ਲੱਖ ਰੁਪਈਆ ਦਿੱਤਾ, ਭਾਵੇਂ ਦੋ ਰੁਪਈਏ ਦਿੱਤੇ, ਮੈਂ ਸਾਰਿਆਂ ਦਾ ਹੱਥ ਜੋੜ ਕੇ ਰਿਣੀ ਹਾਂ, ਧੰਨਵਾਦੀ ਹਾਂ।
ਬਾਬਾ ਜੀ, ਕੀ ਲੱਗਦਾ ਵੀ ਹਾਂ
ਅੱਗੇ ਅੱਗੇ ਲਈ ਭਵਿੱਖ ਵਿੱਚ ਵੀ ਮੈਂ ਬੇਨਤੀ ਕਰਦਾ ਕਿ ਦੇਖੋ ਅਚਾਰ ਨਾਲ ਨਹੀਂ ਸਰਨਾ, ਅਤੇ ਜ਼ਿਮੀਂਦਾਰਾਂ ਦੇ ਜਿਹੜੇ ਅਗਲੇ ਭਵਿੱਖ ਦੀਆਂ ਲੋੜਾਂ ਉਹ ਮੂੰਹ ਅੱਡੀ ਖੜ੍ਹੀਆਂ, ਜਿਹੜੀਆਂ ਭਿਆਨਕ ਆ ਇਹਦੇ ਨਾਲੋਂ ਵੀ। ਜਿਸ ਤਰ੍ਹਾਂ ਹੁਣ ਪਾਣੀ ਉਤਰ ਗਿਆ, ਸਭ ਤੋਂ ਪਹਿਲਾਂ ਜਿਸ ਮਸ਼ੀਨਰੀ ਨੇ ਖੇਤ ਤਿਆਰ ਕਰਨੇ ਆ ਉਹ ਬੇਕਾਰ ਖੜ੍ਹੀ ਆ ਪਾਣੀ ਪੈ ਕੇ। ਦੂਜੇ ਨੰਬਰ 'ਤੇ ਬੀਜ ਚਾਹੀਦਾ, ਖਾਦ ਚਾਹੀਦਾ, ਡੀਜ਼ਲ ਚਾਹੀਦਾ। ਉਹਦੀ ਦੇਖੋ ਬਾਰਾਂ ਸੌ ਦੇ ਉੱਤੇ ਪਿੰਡ ਆ ਇਸ ਟਾਈਮ ਜਿਹੜੇ ਪ੍ਰਭਾਵ ਪੰਜਾਬ ਪ੍ਰਭਾਵਿਤ ਆ। ਇਕੱਲੀ ਇੱਕ ਸੰਸਥਾ ਸਾਰਿਆਂ ਸੰਸਥਾ ਉਹਦਾ ਇਕੱਲੀ ਸੰਸਥਾ ਕਿਸੇ ਸਾਰਿਆਂ ਦਾ ਕੁਝ ਨਹੀਂ ਕਰ ਸਕਦੀ। ਇਸ ਕਰਕੇ ਕੁਛ ਨਾ ਕੁਛ ਜਿਹੜੇ ਆ ਪਿੰਡ ਉਹ ਅਪਣਾ ਕੇ ਉਹਨਾਂ ਦੀ ਅਸੀਂ ਲੋੜਵੰਦਾਂ ਪੂਰੀਆਂ ਕਰ ਸਕਦੇ। ਇੱਕਣਾ ਸਾਰੀਆਂ ਸੰਸਥਾਵਾਂ ਰਲ ਕੇ ਕਰਨਗੀਆਂ ਤਾਂ ਜਿਹੜੇ ਜ਼ਿਮੀਂਦਾਰਾਂ ਦੇ ਚਿਹਰੇ ਮੁਰਝਾਏ ਵੇ ਅੱਜ ਉਹ ਖਿੜ ਗਏ, ਅਤੇ ਆਉਣ ਵਾਲੇ ਭਵਿੱਖ ਵੀ ਜਦੋਂ ਉਹਨਾਂ ਨੂੰ ਇਹ ਸਮਾਨ ਮਿਲ ਗਿਆ ਉਹ ਹੋਰ ਖਿੜ ਜਾਣਗੇ। ਇਸ ਕਰਕੇ ਇਹ ਬੜਾ ਜ਼ਰੂਰੀ।
ਪਰ ਬਾਬਾ ਜੀ, ਜਿੰਨਾ ਕੁ ਵੱਡਾ ਕਾਰਜ ਇਹ ਸਮਾਨ ਨੂੰ ਇਕੱਠਾ ਕਰਨਾ ਹੈ, ਉਸ ਤੋਂ ਵੀ ਵੱਡਾ ਕਾਰਜ ਹੈ ਵੀ ਉਹਨਾਂ ਲੋਕਾਂ ਤੱਕ, ਸਹੀ ਲੋਕਾਂ ਤੱਕ, ਜਿਹੜਾ ਪੀੜਤਾਂ ਤੱਕ ਜਿਹੜਾ ਸਮਾਨ ਪਹੁੰਚ ਜਾਵੇ, ਉਹਦੇ ਲਈ ਕਿਸ ਤਰ੍ਹਾਂ ਦੀ ਤੁਹਾਡੀ ਵਿਉਂਤਬੰਦੀ ਹੈ?
ਦੇਖੋ ਸਾਡੇ ਸਾਡੇ ਵਾਸਤੇ ਕੋਈ ਦਿੱਕਤ ਨਹੀਂ ਹੈਗੀ। ਦਾਸ ਉੱਥੇ ਅਜਨਾਲੇ ਖੇਤਰ ਵਿੱਚ ਬਾਰਾਂ ਸਾਲ ਰਹਿ ਕੇ ਆਇਆ, ਉੱਧਰ ਸਾਡੀ ਜਿਹੜੀ ਸੰਗਤ ਆ ਉਹ ਸਾਰੀ ਵਾਕਫ ਆ। ਉੱਥੇ ਅਸੀਂ ਡਿਊਟੀ ਲਾਈ ਵੀ ਆ। ਅਸੀਂ ਇੱਕ ਅਜਨਾਲੇ ਡੰਪ ਬਣਾਇਆ ਵਾ, ਇੱਕ ਗੁਰਦਾਸਪੁਰ ਬਣਾਇਆ। ਗੁਰਦਾਸਪੁਰ ਸਾਡੇ ਇੱਕ ਰਾਗੀ ਆ ਭਾਈ ਪ੍ਰਦੀਪ ਸਿੰਘ ਜੀ, ਅਤੇ ਅਜਨਾਲੇ ਸਾਡੇ ਭਾਈ ਬਲਕਾਰ ਸਿੰਘ ਆ। ਅਤੇ ਭਾਈ ਬਲਕਾਰ ਸਿੰਘ ਅਜਨਾਲੇ ਦੇ ਏਰੀਏ ਨੂੰ ਸਾਂਭਦੇ, ਉਹਦੇ ਨਾਲ ਟੀਮ ਆ ਸਾਰੀ ਉੱਥੇ, ਕਿ ਇਲਾਕਾ ਸਾਰਾ ਵਾਕਫ ਆ ਸਾਡਾ। ਅਤੇ ਜਿਹੜਾ ਗੁਰਦਾਸਪੁਰ ਭਾਈ ਪ੍ਰਦੀਪ ਸਿੰਘ ਦੇ ਸਾਰੇ ਵਾਕਫ ਆ, ਸਾਡੇ ਵੀ ਵਾਕਫ ਆ, ਉਹ ਸੰਭਾਲਦੇ। ਉਹ ਤਾਂ ਇਕੱਲੇ ਇਕੱਲੇ ਪਿੰਡ ਵਿੱਚ ਜਾ ਕੇ ਟਰਾਲੀਆਂ ਪਰ ਲੱਦਦੇ ਆ, ਇੱਥੋਂ ਡੰਪ ਕਰ ਦੇਣਾ, ਉੱਥੋਂ ਟਰਾਲੀਆਂ ਪਰ ਲੱਦ ਕੇ ਜਿਹੜੇ ਜਿਹੜੇ ਪਿੰਡ 'ਤੇ ਪਹਿਲਾਂ ਨਿਸ਼ਾਨਦੇਹੀ ਕਰਦੇ ਆ ਵੀ ਕਿੱਥੇ ਸਮਾਨ ਨਹੀਂ ਪਹੁੰਚਿਆ, ਕਿੱਥੇ ਕਿਆ ਜ਼ਰੂਰਤ ਆ, ਉੱਥੇ ਪਹੁੰਚਾ ਕੇ ਆਉਂਦੇ ਆ। ਨਜਾਇਜ਼ ਵੀ ਸਾਡਾ ਵੀ ਕੋਈ ਇਹ ਜਿਹੜੇ ਨਾਲ ਇਹ ਜਿਹੜਾ ਚਾਰਾ ਇਹਨੂੰ ਜਿਹਦੇ ਕੋਲ ਹੈ ਨਹੀਂ, ਇੱਕ ਤਾਂ ਇਹ ਜਿਹੜੀ ਖਾਲ ਆ ਚੋਕਰ ਆ ਉਹ ਦੁਕਾਨਾਂ 'ਤੇ ਵਿਕ ਜਾਂਦੀ ਆ, ਇਹ ਨਹੀਂ ਵਿਕਦੀ। ਇਹਨੂੰ ਪੰਡੇ ਚੱਕਣ ਦੀ ਕੁਆਂਟਲ ਦੀ ਔਖੀ ਆ, ਨਾ ਸਾਈਕਲ ਰੱਖ ਹੋਣੀ ਆ, ਇਹ ਗੱਡੀ ਵੀ ਕੋਈ ਰੱਖੂਗਾ ਔਖੀ ਗੱਲ ਆ। ਇਸ ਕਰਕੇ ਇਹ ਜਿਹੜਾ ਸੇਫ ਚੀਜ਼ ਆ, ਇਸ ਕਰਕੇ ਅਸੀਂ ਚੁਣਿਆ, ਜ਼ਰੂਰਤ ਇਹਦੀ ਸਭ ਤੋਂ ਜ਼ਿਆਦਾ।
ਬਿਲਕੁਲ, ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਗੁਰਮੁਖ ਸਿੰਘ ਸੈਣੀ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਸੈਣੀ ਸਾਹਿਬ, ਕੀ ਲੱਗਦਾ ਵੀ ਕਿੰਨੀ ਕੁ ਵੱਡੀ ਹਜੇ ਤੱਕ ਤੁਹਾਨੂੰ ਲੱਗਦਾ ਵੀ ਜ਼ਰੂਰਤ ਜਿਹੜੀ ਆ ਹੋਰ ਪਵੇਗੀ? ਜਦੋਂ ਪਾਣੀ ਅ, ਥੱਲੇ ਉਤਰੇਗਾ ਤਾਂ ਉਸ ਤੋਂ ਬਾਅਦ ਜਿਹੜੀਆਂ ਜ਼ਰੂਰਤਾਂ ਨੇ ਉਹ ਕਿਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਵੀ ਉਹ ਪੂਰੀਆਂ ਕੀਤੀਆਂ ਜਾਣਗੀਆਂ?
ਜ਼ਰੂਰਤਾਂ ਤਾਂ ਜਿਵੇਂ ਹੁਣ ਆਪਾਂ ਦੇਖ ਹੀ ਰਹੇ ਹਾਂ ਸਾਰੀਆਂ ਜ਼ਰੂਰਤਾਂ, ਪਾਣੀ ਤੋਂ ਬਾਅਦ ਜਿੱਥੇ ਸਿਰਾ ਰੇਤਾ ਚੜ੍ਹਿਆ ਹੋਇਆ ਹੈ, ਜਿੱਥੇ ਦੂਜਾ ਉਹਦੇ ਡੰਗਰਾਂ ਦਾ ਬੁਰਾ ਹਾਲ ਆ, ਕਈਆਂ ਦੀ ਤਾਂ ਡੈਥ ਹੀ ਹੋ ਗਈ, ਡੰ- ਡੰਗਰਾਂ ਦੀ ਮਰ ਗਏ ਨੇ, ਉਹਨਾਂ ਨੂੰ ਸੰਭਾਲਣਾ, ਬਿਮਾਰੀ ਫੈਲੀ ਹੈ, ਬਿਮਾਰੀਆਂ ਦਾ ਇਲਾਜ ਕਰਨਾ, ਹੋਰ ਕਰਨਾ।
ਸੱਜਣ ਸਿੰਘ ਜੀ, ਹਾਂ,
ਸੋ ਸੰਸਥਾਵਾਂ ਦੇ ਥਰੂ ਹੀ ਜੋ ਹੈ ਜਿੱਦਾਂ ਇਹ ਸਭ ਕੀਤਾ ਜਾ ਰਿਹਾ। ਸਾਡੇ ਲੀਡਰ ਸਾਹਿਬ ਵੀ ਕਰ ਰਹੇ, ਹੋਰ ਵੀ ਸੰਸਥਾਵਾਂ ਕਰ ਰਹੀਆਂ। ਸਾਡਾ ਇੱਥੇ ਰੋਪੜ ਬਾਬਾ ਜੀ ਨਾਲ ਸਾਡਾ ਸੰਬੰਧ ਹੈ, ਇਹਨਾਂ ਸ਼ੁਰੂ ਦੇ ਨਾਲ ਜੁੜੇ ਹੋਏ ਹਾਂ। ਜੋ ਵੀ ਇਹਨਾਂ ਜੋ ਕਰਦੇ ਨੇ, ਸਾਡਾ ਇਹਨਾਂ ਵਿਸ਼ਵਾਸ ਪੂਰਾ ਬਣਿਆ ਹੋਇਆ। ਅਸੀਂ ਇੱਥੇ ਇਹਨਾਂ ਕੋਲ ਹੀ ਸੇਵਾ ਜੋ ਹੈ ਪੂਰੀ ਇੱਥੇ ਦੇ ਰਹੇ ਹਾਂ। ਸਾਡੀਆਂ ਜਿੰਨੀਆਂ ਸੰਸਥਾਵਾਂ ਹੈਗੀਆਂ, ਸੈਣੀ ਪੰਮਸੀ ਹੈਗਾ, ਜਾਂ ਸਾਡਾ ਮਾਤਾ ਗੁਜਰੀ ਹਾਲ ਹੈ ਸਾਡਾ, ਜਿੰਨੀਆਂ ਹੋਰ ਵੀ ਸੰਸਥਾਵਾਂ ਹੈਗੀਆਂ ਸਾਰੀਆਂ ਇੱਥੇ ਬਾਬਾ ਜੀ ਕੋਲ ਅਸੀਂ ਲੈ ਕੇ ਜੋ ਹੈ ਇੱਥੇ ਹੀ ਪੂਰੀ ਸੇਵਾ ਦੇ ਰਹੇ ਹਾਂ। ਇਹ ਅੱਗੇ ਇਹ ਸੇਵਾ ਜੋ ਕਰ ਰਹੇ ਆ, ਸਾਨੂੰ ਪਤਾ ਹੀ ਅੱਗੇ ਸੇਵਾ ਕਰਦੇ ਉੱਧਰ ਰਹਿ ਕੇ ਆਏ ਇਹ ਕਰਦੇ ਆ ਸੇਵਾ, ਬਹੁਤ ਵਧੀਆ ਸੇਵਾ ਜੋ ਕਰ ਰਹੇ ਆ ਤੇ ਸਾਡੇ ਤੇ ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਬਣਿਆ ਰਹਿੰਦਾ ਹੈ। ਅਸੀਂ ਉਹ ਸੇਵਾ ਕਰ ਰਹੇ ਹਾਂ। ਜਿੱਦਾਂ ਤੁਹਾਨੂੰ ਦੱਸਿਆ ਇਹਨਾਂ ਨੇ ਜੋ ਵੀ ਸੇਵਾ, ਇਹਨਾਂ ਨੂੰ ਪਤਾ ਜੋ ਉੱਥੇ ਅੱਗੇ ਇਹਨਾਂ ਨੇ ਇੱਥੇ ਵੀ ਕੀਤੀ, ਰੋਪੜ ਵੀ ਹੜ੍ਹ ਦੇ ਵਿੱਚ ਪਹਿਲੇ ਵੀ ਇੱਥੇ ਪਿੰਡਾਂ 'ਚ ਬਹੁਤ ਕੀਤੀ ਇਹਨਾਂ ਨੇ ਪਹਿਲੇ, ਹੁਣ ਵੀ ਉਸੇ ਹਿਸਾਬ ਤੇ ਸੇਵਾ ਕਰ ਰਹੇ ਹਾਂ। ਸਾਨੂੰ ਪੂਰਾ ਭਰੋਸਾ ਹੈ ਵੀ ਜੋ ਹੈ ਪਿੰਡ ਜਿਹੜੇ ਇੱਦਾਂ ਹੀ ਉਹ ਠੀਕ ਜੋ ਹੈ ਸੇਵਾ ਚੱਲਦੀ ਰਹੇਗੀ ਉੱਥੇ।
ਬਿਲਕੁਲ ਕਹਿੰਦਾ ਰੂਪਨਗਰ ਦੇ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਵੀ ਨੇ, ਉਹਨਾਂ ਨਾਲ ਗੱਲ ਕਰ- ਗੱਲ ਕਰਦੇ ਹਾਂ ਜਿਹੜੇ ਇਸ ਜਥੇ ਨੂੰ ਇੱਥੋਂ ਰਵਾਨਾ ਕਰ ਰਹੇ ਨੇ। ਵਾਲੀਆ ਸਾਹਿਬ, ਕੀ ਲੱਗਦਾ ਵੀ ਕਿੱਡੀ ਕੁ ਵੱਡੀ ਪ੍ਰੋਬਲਮਸ ਉੱਥੇ ਹੈਗੀਆਂ ਨੇ, ਕਿੰਨੀ ਕੁ ਵੱਡੀ ਸੇਵਾ ਜਾ ਰਹੀ ਹੈ ਤੇ ਕਿੰਨੀ ਕੁ ਵੱਡੀ ਸੇਵਾ ਦੀ ਹਜੇ ਤੁਹਾਨੂੰ ਲੱਗਦਾ ਵੀ ਹੋਰ ਜਿਹੜੀ ਲੋੜ ਪਵੇਗੀ ਔਰ ਸੰਸਥਾਵਾਂ ਨੂੰ ਅੱਗੇ ਆਉਣ ਦੀ ਜ਼ਰੂਰਤ ਹੈ?
ਐਤਕੀ ਪੰਜਾਬ ਦੇ ਉੱਤੇ ਜੋ ਭਾਣਾ ਵਾਪਰਿਆ ਹੈ, ਉਹ ਪੰਜਾਬੀਅਤ ਦੀ ਇਹ ਹਿੰਮਤ ਕਹਿ ਲਓ, ਸਾਡਾ ਜਜ਼ਬਾ ਕਹਿ ਲਓ ਕਿ ਅਸੀਂ ਉਹਨੂੰ ਸਾਰੇ ਰਲ ਮਿਲ ਕੇ ਉਸ ਨੂੰ ਆਪਾਂ ਫੇਸ ਕਰ ਰਹੇ ਹੈਗੇ ਹਾਂ। ਤੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਸਾਰੇ ਸਾਡੇ ਸਮਾਜ ਦਾ ਹੈਗਾ। ਉਸ ਸਮਾਜ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ, ਜਿਵੇਂ ਤੁਸੀਂ ਅੱਜ ਇੱਥੇ ਵੀ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਵੱਲੋਂ, ਇੱਥੋਂ ਸੁਸਾਇਟੀ ਵੱਲੋਂ, ਹਰ ਮਤਲਬ ਸਮਾਜ ਦੇ ਹਰ ਕੋਨੇ ਵੱਲੋਂ ਵੱਧ ਚੜ੍ਹ ਕੇ ਮਤਲਬ ਸੇਵਾ ਕੀਤੀ ਜਾ ਰਹੀ ਹੈ, ਰਾਹਤ ਸਮੱਗਰੀ ਭੇਜੀ ਜਾ ਰਹੀ ਹੈ ਤੇ ਇੱਕ ਦੂਜੇ ਦਾ ਸਾਥ ਦਿੱਤਾ ਜਾ ਰਿਹਾ ਹੈ। ਤੇ ਮੈਂ ਸਮਝਦਾ ਇਸ ਔਖੀ ਘੜੀ ਦੇ ਵਿੱਚ ਇੱਕ ਦੂਜੇ ਦੇ ਨਾਲ ਖੜਨਾ ਹੀ ਸਾਡੀ ਪੰਜਾਬੀਅਤ ਹੈ। ਤੇ ਅਸੀਂ ਇਹਦੇ ਵਿੱਚੋਂ ਪੂਰੇ, ਜਦੋਂ ਵੀ ਹਿਸਟਰੀ ਦੇ ਵਿੱਚ ਸਾਨੂੰ ਕੋਈ ਵੀ ਔਕੜ ਆਈ ਹੈ, ਅਸੀਂ ਰਲ ਮਿਲ ਕੇ ਬਾਹਰ ਨਿਕਲੇ ਹਾਂ ਤੇ ਮੈਨੂੰ ਕੋਈ ਸ਼ੱਕ ਨਹੀਂ ਇਹਦੇ ਵਿੱਚੋਂ ਵੀ ਪੰਜਾਬ ਬਹੁਤ ਅੱਗੇ ਬੜੀ ਜਲਦੀ ਨਿਕਲੇਗਾ।
ਬਿਲਕੁਲ, ਪੰਜਾਬ ਬੜੀ ਜਲਦੀ ਇਸ ਮੁਸੀਬਤ ਤੋਂ ਬਾਹਰ ਨਿਕਲੇਗਾ, ਇਹ ਕਹਿਣਾ ਹੈ ਰੂਪਨਗਰ ਦੇ ਡਿਪਟੀ ਕਮਿਸ਼ਨਰ। ਤੇ ਅ, ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ ਇਸ ਮੌਕੇ ਦੇ ਉੱਤੇ ਅ, ਪਹੁੰਚੀਆਂ ਹੋਈਆਂ ਨੇ ਤੇ ਉਹਨਾਂ ਵੱਲੋਂ ਜਿਹੜੇ ਬਚਾਓ ਕਾਰਜ ਜਿੱਥੇ ਕਿ ਅ, ਆਪਣੇ ਆਪਣੇ ਇਲਾਕਿਆਂ ਦੇ ਵਿੱਚ ਸਾਂਭੇ ਹੋਏ ਨੇ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਰਾਹਤ ਸਮੱਗਰੀ ਆ ਉਹ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜੀ ਜਾ ਰਹੀ ਹੈ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, ਰੋਪੜ।